ਇਸ ਕਹਾਣੀ ਦਾ ਮੁੱਖ ਨੇਮ ਹੈ ਪੈਸੇ ਦਾ ਹੰਕਾਰ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਸ਼ਹਿਰ ਵਿੱਚ ਇੱਕ ਸੇਠ ਰਹਿੰਦਾ ਸੀ, ਜਿਹੜਾ ਕਿ ਬਹੁਤ ਹੀ ਤਕੜਾ ਸੇਠ ਸੀ ਅਤੇ ਉਸ ਦਾ ਕਾਰੋਬਾਰ ਵੀ ਬਹੁਤ ਹੀ ਤਕੜਾ ਸੀ ਅਤੇ ਉਸ ਦੇ ਕੋਲ ਇੱਕ ਕਾਰਖਾਨਾ ਵੀ ਸੀ ਅਤੇ ਉਸ ਦਾ ਘਰ ਵੀ ਬਹੁਤ ਵੱਡਾ ਸੀ। ਪਰ ਉਹ ਇਸ ਘਰ ਵਿੱਚ ਇਕੱਲੇ ਹੀ ਪਤੀ ਅਤੇ ਪਤਨੀ ਹੀ ਰਹਿੰਦੇ ਸਨ, ਕਿਉਂਕਿ ਉਹਨਾਂ ਦੇ ਘਰ ਕੋਈ ਹੋਰ ਔਲਾਦ ਨਹੀਂ ਸੀ। ਇਸ ਕਰਕੇ ਉਹਨਾਂ ਨੇ ਇੱਕ ਘਰ ਵਿੱਚ ਨੌਕਰ ਰੱਖਿਆ ਹੋਇਆ ਸੀ ਅਤੇ ਉਹ ਨੌਕਰ ਬੜਾ ਹੀ ਵਫਾਦਾਰ ਅਤੇ ਸਮਝਦਾਰ ਸੀ ਅਤੇ ਮਿਹਨਤੀ ਵੀ ਸੀ ਅਤੇ ਉਹ ਉਹਨਾਂ ਦੀ ਬਹੁਤ ਹੀ ਸੇਵਾ ਕਰਦਾ ਸੀ। ਪਰ ਉਹ ਸੇਠ ਨੂੰ ਪੈਸੇ ਦਾ ਹੰਕਾਰ ਬਹੁਤ ਹੀ ਜ਼ਿਆਦਾ ਸੀ ਅਤੇ ਉਹ ਸਾਰਾ ਦਿਨ ਹੀ ਉਸ ਨੌਕਰ ਨੂੰ ਟੁੱਟ-ਟੁੱਟ ਕੇ ਪੈਂਦਾ ਰਹਿੰਦਾ ਸੀ ਅਤੇ ਉਸ ਨੂੰ ਕਈ ਵਾਰ ਤਾਂ ਗਾਲ੍ਹਾਂ ਵੀ ਕੱਢ ਦਿੰਦਾ ਸੀ। ਪਰ ਉਹ ਨੌਕਰ ਫਿਰ ਵੀ ਕੁਛ ਨਹੀਂ ਬੋਲਦਾ, ਕਿਉਂਕਿ ਉਹ ਆਪਣੇ ਸੇਠ ਨੂੰ ਆਪਣੇ ਮਾਤਾ ਅਤੇ ਪਿਤਾ ਦੇ ਸਮਾਨ ਹੀ ਸਮਝਦਾ ਸੀ ਅਤੇ ਉਹ ਉਹਨਾਂ ਦੀ ਸੇਵਾ ਕਰਨ ਵਿੱਚ ਲੱਗਾ ਹੀ ਰਹਿੰਦਾ ਸੀ। ਪਰ ਜਿਵੇਂ ਜਿਵੇਂ ਟਾਈਮ ਗੁਜ਼ਰਦਾ ਗਿਆ, ਇੱਕ ਦਿਨ ਉਹ ਸੇਠ ਬਹੁਤ ਹੀ ਜ਼ਿਆਦਾ ਬਿਮਾਰ ਹੋ ਗਿਆ ਅਤੇ ਉਸ ਨੂੰ ਹੋਸਪਿਟਲ ਦੇ ਵਿੱਚ ਲੈ ਕੇ ਜਾਣਾ ਪੈ ਗਿਆ ਅਤੇ ਜਦੋਂ ਹੋਸਪਿਟਲ ਵਿੱਚ ਲੈ ਕੇ ਗਏ ਅਤੇ ਉਸ ਦਾ ਚੈੱਕਅਪ ਹੋਣ ਤੋਂ ਬਾਅਦ ਉਸ ਦੇ ਸਰੀਰ ਵਿੱਚ ਖੂਨ ਦੀ ਕਮੀ ਪਾਈ ਗਈ ਅਤੇ ਡਾਕਟਰ ਨੇ ਕਿਹਾ ਕਿ ਸੇਠ ਜੀ, ਤੁਹਾਨੂੰ ਖੂਨ ਚੜ੍ਹਾਉਣਾ ਪਵੇਗਾ, ਇਸ ਲਈ ਆਪਾਂ ਨੂੰ ਤੁਹਾਡੇ ਹੀ ਗਰੁੱਪ ਦਾ ਖੂਨ ਚਾਹੀਦਾ ਹੈ। ਇਹ ਗੱਲ ਸੁਣ ਕੇ ਉਸ ਦੇ ਸਾਰੇ ਹੀ ਕਰੀਬੀ ਰਿਸ਼ਤੇਦਾਰ ਅਤੇ ਸਕੇ ਭੈਣ ਭਰਾ ਵੀ ਉਸ ਤੋਂ ਮੁੱਖ ਮੋੜ ਗਏ। ਉਹਨਾਂ ਨੂੰ ਲੱਗਾ ਕਿ ਇਹ ਹੁਣ ਖੂਨ ਸਾਨੂੰ ਹੀ ਦੇਣਾ ਪਵੇਗਾ। ਇਹ ਗੱਲ ਉਸ ਦੇ ਕੋਲ ਖੜ੍ਹਾ ਉਸ ਦਾ ਨੌਕਰ ਵੀ ਸੁਣ ਰਿਹਾ ਸੀ ਅਤੇ ਉਸ ਨੇ ਡਾਕਟਰ ਨੂੰ ਕਿਹਾ ਕਿ ਤੁਸੀਂ ਮੇਰਾ ਖੂਨ ਲੈ ਸਕਦੇ ਹੋ। ਅਤੇ ਡਾਕਟਰ ਨੇ ਬੋਲਿਆ ਕਿ ਪਹਿਲਾਂ ਤੇਰਾ ਗਰੁੱਪ ਚੈੱਕ ਕਰਨਾ ਪਵੇਗਾ, ਜੇ ਤਾਂ ਸੇਠ ਨਾਲ ਮਿਲਦਾ ਜੁਲਦਾ ਹੋਇਆ ਤਾਂ ਅਸੀਂ ਤੇਰਾ ਖੂਨ ਲੈ ਸਕਦੇ ਹਾਂ। ਫਿਰ ਉਸ ਨੇ ਉਸ ਨੂੰ ਚੈੱਕ ਕਰਨ ਲਈ ਕਿਹਾ ਅਤੇ ਡਾਕਟਰ ਨੇ ਜਦੋਂ ਚੈੱਕ ਕੀਤਾ ਤੇ ਉਸ ਦੇ ਖੂਨ ਦਾ ਗਰੁੱਪ ਵੀ ਉਸ ਨਾਲ ਹੀ ਮੈਚ ਕਰਦਾ ਸੀ ਜੋ ਉਸ ਦੇ ਸੇਠ ਦਾ ਸੀ ਅਤੇ ਉਸ ਨੇ ਆਪਣੇ ਸੇਠ ਨੂੰ ਕਿਹਾ ਕਿ ਤੁਸੀਂ ਟੈਨਸ਼ਨ ਨਾ ਲਓ, ਮੈਂ ਖੂਨ ਦੇਣ ਲਈ ਤਿਆਰ ਹਾਂ। ਇਹ ਗੱਲ ਸੁਣ ਕੇ ਉਸ ਦਾ ਸੇਠ ਬੜਾ ਹੀ ਅੰਦਰੋਂ ਅੰਦਰੀ ਸ਼ਰਮਿੰਦਾ ਹੋਇਆ, ਕਿਉਂਕਿ ਉਸ ਨੇ ਤਾਂ ਉਸ ਨਾਲ ਜਿੰਨਾ ਟਾਈਮ ਉਹ ਉਸ ਦੇ ਘਰ ਵਿੱਚ ਨੌਕਰ ਬਣ ਕੇ ਰਿਹਾ ਸੀ, ਉਸ ਨੇ ਤਾਂ ਉਸ ਨਾਲ ਸਾਰਾ ਟਾਈਮ ਹੀ ਬਦਸਲੂਕੀ ਹੀ ਕੀਤੀ ਸੀ ਅਤੇ ਉਸ ਉੱਪਰ ਆਪਣੇ ਪੈਸੇ ਦਾ ਹੰਕਾਰ ਝਾੜਦਾ ਰਹਿੰਦਾ ਅਤੇ ਉਸ ਨੂੰ ਗਾਲ੍ਹਾਂ ਵੀ ਕੱਢ ਦਿੰਦਾ ਸੀ, ਪਰ ਉਸ ਦਾ ਹੰਕਾਰ ਕਿਸੇ ਕੰਮ ਨਾ ਆਇਆ। ਆਖਰ ਨੂੰ ਉਸ ਦਾ ਨੌਕਰ ਹੀ ਉਸ ਸੇਠ ਦੇ ਕੰਮ ਆਇਆ। ਇਸ ਕਰਕੇ ਸਾਨੂੰ ਇਹੀ ਕਹਾਣੀ ਵਿੱਚ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਜ਼ਿੰਦਗੀ ਵਿੱਚ ਹੰਕਾਰ ਨਹੀਂ ਕਰਨਾ ਚਾਹੀਦਾ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।